ਨਾਮ ਅਮਰਜੀਤ ਕੌਰ, ਪਿੰਡ ਮੁਰਾਦਪੁਰ ਗੁਰੂ ਕਾ, ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਹਾਂ।
ਓਕੇ, ਤੁਹਾਨੂੰ ਕੀ ਕੀ ਦਿੱਕਤਾਂ ਸੀ?
ਹਾਂਜੀ, ਮੇਰੇ ਗੋਡੇ ਬਹੁਤ ਜ਼ਿਆਦਾ ਦੁਖਦੇ ਸੀ, ਬਾਕੀ ਸਾਹ ਚੜ੍ਹਦਾ ਸੀ, ਲੱਤਾਂ 'ਚ ਦਰਦਾਂ, ਪੈਰ ਵੀ ਨਹੀਂ ਮੇਰੇ ਥੱਲੇ ਧਰਤੀ ਤੇ ਲੱਗਦੇ ਸੀ।
ਜੀ। ਓਕੇ।
ਦੋ ਦੋ ਡੰਡਿਆਂ ਫੜ ਫੜ ਕੇ ਮੈਂ ਬਾਹਰ ਨੂੰ ਆਉਂਦੀ ਸੀ।
ਓਕੇ।
ਤਾਂ ਅੱਖਾਂ 'ਚ ਵੀ ਮੇਰੇ ਹਰ ਵੇਲੇ।
ਅੱਖਾਂ ਨੂੰ ਪ੍ਰੋਬਲਮ ਸੀ?
ਹਾਂਜੀ, ਅੱਖਾਂ ਦੀ ਪ੍ਰੋਬਲਮ ਸੀ, ਰੜਕ ਪੈਂਦੀ ਰਹਿੰਦੀ ਹੁੰਦੀ ਸੀ ਹਰ ਵੇਲੇ।
ਜੀ।
ਹਾਂਜੀ।
ਸੇ ਕੰਮ ਕਰਨ 'ਚ ਕਿਵੇਂ ਲੱਗਦਾ ਜੀ ਤੁਹਾਨੂੰ?
ਕੰਮ ਤਾਂ ਬਿਲਕੁਲ ਨਹੀਂ, ਮੈਂ ਬੈੱਡ ਤੇ ਹੀ ਸੀ।
ਓਕੇ।
ਕੰਮ ਤਾਂ ਬਿਲਕੁਲ ਮੇਰੇ ਕੋ ਉੱਠੇ ਹੀ ਨਹੀਂ ਹੁੰਦਾ ਸੀ, ਤਾਂ ਮੈਂ ਕੰਮ ਤਾਂ ਕਰਨਾ ਫਿਰ ਔਖਾ ਹੀ ਸੀਗਾ, ਜ਼ਿਆਦਾ ਹੀ ਸੀ ਦਿੱਕਤਾਂ ਮੈਨੂੰ।
ਤੁਸੀਂ ਕੋਈ ਸਹਾਰਾ ਲੈ ਕੇ ਤੁਰਦੇ ਸੀ?
ਹਾਂਜੀ, ਡੰਡੇ ਦੋ ਫੜੇ ਸੀ ਮੈਂ।
ਓਕੇ।
ਹਾਂਜੀ, ਪਹਿਲਾਂ ਇੱਕ ਫੜ ਲੈਣਾ, ਫਿਰ ਦੂਜੇ ਲੱਤ ਵੀ ਨਹੀਂ ਤੁਰ ਹੋਣਾ, ਫਿਰ ਦੋ ਡੰਡਿਆਂ ਨਾਲ ਫੜ ਫੜ ਕੇ ਤੁਰਦੀ ਸੀ।
ਗੋਡੇ ਬਹੁਤ ਕਾਫੀ ਸਾਰੇ ਜ਼ਿਆਦਾ ਦੁਖਦੇ ਸੀ?
ਹਾਂਜੀ, ਗੋਡੇ ਬਹੁਤ ਜ਼ਿਆਦਾ ਦੁਖਦੇ ਸੀ।
ਦਰਦਾਂ ਹੁੰਦੀਆਂ ਲੱਤਾਂ ਦੇ ਵਿੱਚ?
ਹਾਂਜੀ, ਲੱਤਾਂ 'ਚ ਦਰਦਾਂ ਹੁੰਦੀਆਂ ਸੀ, ਪੈਰ ਥੱਲੇ ਨਹੀਂ ਲੱਗਦਾ, ਸਰੀਰ ਕੰਮ ਨਹੀਂ ਕਰਦਾ ਸੀ ਬਸ।
ਸਰੀਰ ਕੰਮ ਨਹੀਂ। ਓਕੇ। ਓਕੇ ਜੀ। ਤੇ ਇਹ ਤੁਹਾਨੂੰ ਪ੍ਰੋਬਲਮ ਆ ਕਿੰਨੇ ਕੁ ਸਮੇਂ ਤੋਂ ਸੀ?
ਹਾਂਜੀ। 6-7 ਸਾਲ ਤੋਂ ਸੀਗੀਆਂ ਜੀ ਇਹ ਗੋਡਿਆਂ ਦੀ ਪ੍ਰੋਬਲਮ ਪਹਿਲਾਂ ਸੀਗੀ ਸਭ ਤੋਂ ਜ਼ਿਆਦਾ, ਫਿਰ ਹੌਲੀ ਹੌਲੀ ਬਾਕੀ ਵੀ ਹੋਰ ਨਾਲ ਤੇ ਸਰੀਰ ਕਮਜ਼ੋਰ ਪੈਂਦਾ ਰਿਹਾ।
ਓਕੇ।
ਹਾਂਜੀ, ਸਰੀਰ ਨੂੰ ਬਹੁਤ ਸਾਰੀ ਰਾਤ ਮੈਂ ਬੈਠ ਬੈਠ ਕੇ ਇੱਦਾਂ ਪਾਣੀ ਦਾ ਘੁੱਟ ਪੀ ਪੀ ਕੇ ਫਿਰ ਮੈਂ ਕੱਟਦੀ ਸੀ। ਮੈਂ ਦੇਖੀ ਜਾਣਾ ਵੀ ਕਦੋਂ ਦਿਨ ਚੜ੍ਹਦਾ ਤੇ ਕਦੋਂ ਮੈਂ ਉੱਠਾਂ।
ਓਕੇ।
ਹਾਂਜੀ।
6-7 ਸਾਲ ਤੁਸੀਂ ਮੈਡੀਸਨ ਬਹੁਤ ਯੂਜ਼ ਕੀਤੀ ਹੋਊਗੀ?
ਹਾਂਜੀ, ਬਹੁਤ ਮੈਡੀਸਨ ਯੂਜ਼ ਕੀਤੀ ਆ, ਕਦੇ ਕੋਈ ਡਾਕਟਰ ਜੇ ਕਿਸੇ ਨੇ ਵੀ ਦੱਸ ਦਿੱਤਾ ਉੱਥੇ ਹੀ ਚਲ ਜਾਣਾ।
ਮਤਲਬ ਤੁਹਾਨੂੰ ਜਿੱਥੇ ਵੀ ਦੱਸਣਾ ਕਿ ਨੇ ਉੱਥੇ ਦੀ ਦਵਾਈ।
ਹਾਂਜੀ, ਜਿੱਥੇ ਵੀ ਕਿਸੇ ਨੇ ਦੱਸਿਆ ਉਹ ਉਹਨਾਂ ਦੀ ਖਾ ਲੈਣੀ ਆ, ਮੈਂ 2-3 ਮਹੀਨੇ ਖਾ ਕੇ ਫਿਰ ਹੋਰ ਕਿਸੇ ਨੇ ਦੱਸਤਾ, ਹੋਰ ਕਿਸੇ ਦੇ ਉੱਥੇ ਚਲ ਜਾਣਾ।
ਫਰਕ ਕੋਈ ਨਹੀਂ ਪਿਆ?
ਹਾਂਜੀ, ਫਰਕ ਕੋਈ ਨਹੀਂ ਪਿਆ ਸੀ।
ਅੱਜ ਤੁਸੀਂ ਬੋਡੀ ਸਰਵ ਦੇ ਜੂਸ ਵਰਤੇ ਹੈਗੇ ਆ, ਇਹ ਵਰਤਣ ਤੋਂ ਬਾਅਦ ਅੱਜ ਤੁਹਾਨੂੰ ਕਿਵੇਂ ਲੱਗਦਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ ਤਾਂ ਮੈਂ ਬਹੁਤ ਵਧੀਆ ਫੀਲ ਕਰਦੀ ਹਾਂ ਆਪਣੇ ਆਪ ਨੂੰ।
ਤੁਰ ਲੈਂਦੇ ਹੋ?
ਹਾਂਜੀ, ਤੁਰ ਵੀ ਲੈਂਦੀ ਹਾਂ, ਐਨਰਜੀ ਬਹੁਤ ਮੇਰੇ ਸਰੀਰ 'ਚ ਆਈ ਆ। ਮੈਂ ਆਪਣੇ ਡੰਡੇ ਤੋਂ ਬਿਨਾਂ, ਸਹਾਰੇ ਤੋਂ, ਕਿਸੇ ਤੋਂ ਬਿਨਾਂ ਤੁਰਦੀ ਹਾਂ, ਆਪਣੇ ਕੰਮਕਾਰ ਵੀ ਸਾਰਾ ਕਰਦੀ ਹਾਂ, ਧਾਰਾਂ ਵੀ ਚੋਂਦੀ ਹਾਂ, ਗਾਈਆਂ ਅਸੀਂ ਰੱਖੀਆਂ ਆ ਦੋ।
ਓਕੇ। ਅੱਛਾ, ਹੁਣ ਜਾਣੀ ਕਿ ਪੱਠਿਆਂ ਦਾ ਵਗੈਰਾ ਪਸ਼ੂਆਂ ਦਾ ਕੰਮ ਵੀ ਕਰਦੇ ਹੋ?
ਹਾਂਜੀ ਹਾਂਜੀ, ਉਹ ਵੀ ਕਰ ਲੈਂਦੀ ਹਾਂ ਹੁਣ ਕੰਮ।
ਓਕੇ। ਤੇ ਤੁਸੀਂ ਹੁਣ ਬੋਡੀ ਸਰਵ ਵਰਤਿਆ ਆ, ਅੱਜ ਤੁਸੀਂ ਕਿ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ।
ਲੱਖਾਂ ਹੀ ਲੋਕ ਆ ਜਿਹੜੇ ਤੁਹਾਡੀ ਸੋਸ਼ਲ ਮੀਡੀਆ ਦੀ ਵੀਡੀਓ ਦੇਖਣਗੇ।
ਹਾਂਜੀ, ਅਸੀਂ ਤਾਂ ਉਹਨਾਂ ਨੂੰ, ਮੈਂ ਤਾਂ ਇਹੀ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਹਰ ਕੋਈ ਬੋਡੀ ਸਰਵਿਸ ਦਾ ਜੂਸ ਇਹ ਵਰਤ ਕੇ ਦੇਖੋ ਤਾਂ ਤੁਹਾਡੇ ਸਰੀਰ 'ਚ ਕਿੰਨੀ ਐਨਰਜੀ ਆਊਗੀ।
ਜਾਣੀ ਬੋਡੀ ਸਰਵ ਨੂੰ ਯੂਜ਼ ਕਰ ਲੈਣਾ ਚਾਹੀਦਾ ਆ।
ਹਾਂਜੀ, ਹਰੇਕ ਨੂੰ ਬੋਡੀ ਸਰਵਿਸ ਯੂਜ਼ ਕਰ ਲੈਣਾ ਚਾਹੀਦਾ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਵਰਤੇ ਨੂੰ ਜੀ?
ਮੈਨੂੰ ਤੀਜਾ ਮਹੀਨਾ ਲੱਗਾ ਆ ਵਰਤਦੀ ਨੂੰ।
3 ਮਹੀਨੇ ਹੋ ਗਿਆ। ਕੋਈ ਦਵਾਈ ਦੀ ਜ਼ਰੂਰਤ ਪਈ?
ਹਾਂਜੀ। ਹਾਂਜੀ, ਨਹੀਂ, ਮੈਂ ਦਵਾਈ ਕੋਈ ਵੀ ਇੱਕ ਵੀ ਮੈਂ ਗੋਲੀ ਨਹੀਂ ਕਦੇ ਵੀ ਖਾਧੀ ਹੋਰ ਕਾਸੇ ਦੀ ਵੀ। ਜਿੱਦਾਂ ਮੈਂ ਇਹ ਕਹਿੰਦੇ ਸੀ ਕਿ ਕੋਈ ਤੁਸੀਂ ਆਪਣੀ ਖਾਣੀ ਤਾਂ ਵੀ ਖਾ ਲਓ ਗੋਲੀ ਕੋਈ, ਨਹੀਂ ਤਾਂ ਮੈਂ ਤਾਂ ਖਾਧੀ ਨਹੀਂ ਕੋਈ ਵੀ ਗੋਲੀ, ਬਸ ਇਹੀ ਜੂਸ ਹੀ ਪੀਤੇ ਆ।
ਓਕੇ, thank you ਜੀ।
ਹਾਂਜੀ।